ਨੂੰ ਕੀ ਹੋਇਆ ਵੀ ਉਹ ਤੈਨੂੰ ਮੋਟਰਸਾਈਕਲ ਕਹਿਣਾ, ਉਹ ਦੀਂਹਦਾ ਨਹੀਂ ਹੈਗਾ?
ਦੀਂਹਦਾ।
ਫੇਰ?
ਫੇਰ?
ਤੂੰ 20 ਗੇਲੀ ਉਹਦੇ ਉੱਤੇ ਬੈਠ ਬੈਠ ਕੇ ਜਾਨਾ।
ਜਾਨਾ। ਤੇ ਮੈਂ ਉਹਨੂੰ ਕੀ ਦੇਖਾਂ, ਦੱਸਾਂ, ਐਂ ਤਾਂ ਦੱਸ ਮੈਨੂੰ।
ਦੱਸਣ ਦਾ ਯਾਰ ਇਹ ਆ ਵੀ ਤੂੰ ਐਂ ਦੱਸ ਤਾਂ ਸਕਦਾ, ਤੂੰ 20 ਗੇਲੀ ਉਹਦੇ ਉੱਤੇ ਬੈਠ ਕੇ ਗਿਆ, ਗਿਆ ਕਿ ਨਹੀਂ?
ਗਿਆ।
ਫਿਰ ਤੈਨੂੰ ਐ ਨਹੀਂ ਪਤਾ ਲੱਗਦਾ ਵੀ ਮੋਟਰਸਾਈਕਲ ਨਾਲ ਦੇ ਕਈ ਮੋਟਰਸਾਈਕਲ ਨੇ।
ਹੋਣਗੇ, ਫਿਰ ਮੈਨੂੰ ਇਹਦੇ ਵਿੱਚ ਕੀ ਐ, ਐਂ ਤਾਂ ਦੱਸ।
ਤੂੰ ਤਾਂ ਕਹਿੰਦਾ ਮੈਂ ਕਿਉਂ ਦੱਸਾਂ?
ਉਹ ਫਿਰ ਮੈਨੂੰ ਕੀ ਮਿਲੂਗਾ? ਚੱਲ ਆਈਂ, ਚੱਲ ਮੈਂ ਅੱਜ ਤੋਂ ਦੱਸਣ ਲੱਗ।
ਮਿਲਣ ਨਹੀਂ, ਮੈਂ ਵੀ ਦੱਸਿਆ, ਕਿਉਂ ਲਾਣੇਦਾਰਾ, ਮੈਂ ਵੀ ਕਹੀ ਆ ਨਾ।
ਤੈਂ ਕਹਿ ਤਾ ਤੇਰਾ ਮੋਟਰਸਾਈਕਲ ਐ।
ਨਹੀਂ ਲਾਣੇਦਾਰਾ, ਮੈਂ ਵੀ ਕਹੀ ਵੀ ਇਹੋ ਜਿਹੇ ਤਿੰਨ ਆ ਗਏ।
ਤਿੰਨ ਆ ਗਏ, ਉਹਦੇ ਵਿੱਚ ਫਿਰ ਵੱਧ ਵੀ ਆ ਸਕਦੇ ਨੇ ਕੋਈ, ਤਿੰਨ ਨੂੰ ਇੱਥੇ ਕੋਈ ਉਹ ਹੈਗਾ।
ਨਹੀਂ, ਮੈਂ ਤੈਨੂੰ ਐਂ ਕਹਿਣਾ ਵੀ ਇਹ ਮੇਰੇ ਹਰ ਵਕਤ ਨਾਲ ਰਹਿੰਦਾ, ਗੱਲ ਸੁਣ ਲੈ ਲਾਣੇਦਾਰਾ।
ਸੜਕ ਚੱਲਦੀ ਆ ਯਾਰ, ਅਨੇਕਾਂ ਹੀ ਲੰਘਦੇ ਨੇ।
ਉਹ ਤੈਨੂੰ ਐਂ ਦਾ ਪਤਾ, ਗੱਲ ਸੁਣ ਲੈ, ਜਿਵੇਂ ਚੱਲ ਆਹ ਸਾਈਕਲ ਇਹੋ ਜਿਹਾ ਸਾਡੇ ਹੋਏ, ਮੈਂ ਲਾਣੇਦਾਰ ਨੂੰ ਕਹਿੰਦਾ ਵੀ ਲਾਣੇਦਾਰਾ ਜਮੀ ਸਾਡੇ ਇਹੋ ਜਿਹਾ ਸਾਈਕਲ ਆ, ਇਹ ਤਾਂ ਸੁਭਾਅ ਕੀ ਗੱਲਾਂ ਨੇ ਯਾਰ, ਤੂੰ ਦੱਸਦਾ ਕਿਉਂ ਨਹੀਂ?
ਮੈਂ ਨਹੀਂ ਇਹ ਗੱਲਾਂ 'ਚ ਧਿਆਨ ਦਿੰਦਾ ਹੁੰਦਾ ਯਾਰ।
ਲੈ, ਦਿੰਦਾ ਨਹੀਂ ਇਹ। ਊਂ ਕਹਿੰਦਾ ਮੇਰੇ ਨਾਲ ਲੜਨ ਨੂੰ ਦੇ ਦੇ ਫਿਰ ਹਰ ਵਾਰ। ਤੂੰ ਐਂ ਤਾਂ ਦੱਸ ਸਕਦਾ ਵੀ ਯਾਰ ਇਹੋ ਜਿਹੇ ਸਾਡੇ ਵੀ ਹੈਗਾ ਮੋਟਰਸਾਈਕਲ, ਮੈਂ ਕਹਿੰਦਾ ਵੀ ਚੱਲ ਭਾਈ ਹੁਣ।
ਜੇ ਤੂੰ ਪੁੱਛਦਾ ਤਾਂ ਹੀ ਦੱਸਦਾ ਤੈਨੂੰ।
ਵੀ ਆਹ ਮੋਟਰ
ਜਾਂ ਤੈਂ ਪੁੱਛਿਆ ਤਾਂ ਹੈ ਨਹੀਂ।
ਉਹ ਨਹੀਂ ਲਾਣੇਦਾਰਾ, ਇਹ ਨਹੀਂ ਗੱਲ ਹੈਗੀ, ਇਹਦਾ ਦੱਸਦਾ ਨਹੀਂ ਹੈਗਾ, ਗੱਲ ਤਾਂ ਐਂ ਆ ਵੀ ਦੱਸੇ ਤਾਂ ਸਹੀ।
ਨਹੀਂ, ਤੈਂ ਤਾਂ ਆਪ ਹੀ
ਤਾਂ ਹੀ ਵੀ ਇਹ ਫਿਰ ਤੂੰ ਕਹੇਂਗਾ ਵੀ ਤੂੰ ਆਪਦੇ ਆਪ ਹੀ ਬੋਲੀ ਜਾਂਦਾ।
ਹਾਂ।
ਮੈਂ ਤਾਂ
ਨਹੀਂ।
ਹਾਂ ਵੀ ਮੈਂ ਤੈਨੂੰ ਪੁੱਛਿਆ ਵੀ ਨਹੀਂ।
ਮੈਂ ਤੈਨੂੰ ਪੁੱਛਿਆ ਤਾਂ ਹੈ ਨਹੀਂ। ਨਹੀਂ, ਤੂੰ ਆਪਦੇ ਆਪ ਹੀ ਵੀ ਫਿਰ ਊਂ ਕਹੇਂਗਾ ਵੀ ਪਤਾ ਨਹੀਂ ਇਹਦਾ ਦਿਮਾਗ 'ਚ ਨੁਕਸ ਪੈ ਗਿਆ।
ਨਹੀਂ, ਨਹੀਂ, ਦਿਮਾਗ ਦਾ ਕਿਉਂ?
ਲੈ, ਪੁੱਛ ਲੈ।
ਜਿਹੜਾ ਆਪਦੇ ਆਪ ਹੀ ਦੱਸੀ ਜਾਂਦਾ।
ਵੀ ਮੈਂ ਤਾਂ ਤੈਨੂੰ ਪੁੱਛਿਆ।
ਗੱਲ ਤੇਰੀ ਸਹੀ ਆ।
ਹੈਂ?
ਹਾਂ।
ਨਹੀਂ, ਮੈਂ ਤਾਂ ਇਹਨੂੰ ਕੁਛ ਪੁੱਛਿਆ ਨਹੀਂ, ਊਂ ਹੀ ਕਹੀ ਜਾਂਦਾ, ਇਹੋ ਜਿਹੇ ਮੋਟਰਸਾਈਕਲ ਆ ਸਾਡਾ। ਵਾਹ।
ਗੱਲ 'ਚੋਂ ਗੱਲ ਨਿਕਲੇ, ਗੱਲ ਸਹੀ ਆ ਨਾ, ਦਿਮਾਗ 'ਚ ਫਰਕ
ਵੀ ਯਾਰ, ਤੂੰ ਮੋਟਰਸਾਈਕਲ ਨਹੀਂ ਚੱਕੀ ਜਾਂਦਾ।
ਵੀ ਕਿਤੇ ਤਾਂ ਚੱਕਣਾ ਚੁੱਕਣਾ।
ਵਾਹ ਲਾਣੇਦਾਰਾ, ਤੇਰਾ ਵੀ ਦਿਮਾਗ ਬਹੁਤ ਆ ਲਾਣੇਦਾਰਾ, ਤੈਂ ਵੀ ਵਧੀਆ ਗੱਲ ਸੁਣਾਈ ਆ।
ਦਿਮਾਗ ਤਾਂ ਹੁਣ ਕੀ ਕਰੀਏ, ਕੁਛ ਮਰਗਾਂ ਲੈ ਲੈ, ਕੁਛ ਮਗਦਾਂ ਲੈ ਲੈ, ਦਿਮਾਗ ਤਾਂ।
ਚਲੋ, ਇਹ ਤਾਂ ਹੁਣ ਆਪਾਂ ਗੱਲ ਇਹੀ ਕਰਕੇ ਹਟੇ ਵੀ ਇਹ ਤਾਂ ਹੁਣ ਲਾਣੇਦਾਰਾ ਕਿਸੇ ਦੇ ਵੱਸ ਨਹੀਂ ਨਾ ਗੱਲ, ਹੈਂ?
ਇਹ ਤਾਂ ਫਿਰ ਹੈਗੀ ਆ ਮੋਟਰਸਾਈਕਲ।